ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ। ਆਪਾਂ ਵੀਡੀਓ ਵਿੱਚ ਤੁਹਾਨੂੰ ਬੱਕਰੀਆਂ ਲੈ ਕੇ, ਬੀਟਲ ਬੱਕਰੀਆਂ ਲੈ ਕੇ ਆਏ ਆਪਾਂ ਸੇਲ ਵਾਸਤੇ, ਤੇ ਸਾਰੀਆਂ ਬੱਕਰੀਆਂ ਬਾਰੇ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਜਿਹਨੇ ਵੀ ਬੱਕਰੀਆਂ ਲੈਣੀਆਂ, ਵੀਡੀਓ ਧਿਆਨ ਨਾਲ ਦੇਖੋ ਜੇ ਬਈ। ਵਧੀਆ ਘਰੇ ਬੱਕਰੀਆਂ ਰੱਖੀਆਂ, ਫਾਰਮ ਆ ਬਾਈਆਂ ਦਾ, ਤੇ ਅੱਗੇ ਆਪਾਂ ਜਾਣਕਾਰੀ ਦੇਵਾਂਗੇ, ਵੀਡੀਓ ਨਾਲ ਬਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਈ ਬੱਕਰੀਆਂ ਨੂੰ?
ਢਾਈ ਤਿੰਨ ਸਾਲ ਹੋ ਗਏ ਬਾਈ।
ਠੀਕ ਹੈ। ਤੇ ਸਾਰੇ ਆਪਣੇ ਘਰ ਦੇ ਹੀ ਹੈਗਾ ਬਰੀਡਰ ਬਰੀਡਰ?
ਘਰ ਦਾ ਬਰੀਡਰ ਬਾਈ, ਘਰ ਦੀ ਇਹ।
ਠੀਕ ਹੈ, ਠੀਕ ਹੈ। ਤੇ ਆਹ ਨਗ ਜਿਹੜੇ ਸੇਲ ਵਾਸਤੇ ਆਪਣੇ ਕੋਲ?
ਕੁਛ ਬੱਕਰੀਆਂ। ਹਾਂਜੀ, ਇਹ ਗੱਭਣ ਬੱਕਰੀਆਂ ਸੇਲ ਵਾਸਤੇ ਆ।
ਠੀਕ ਹੈ। ਤੇ ਆਪਾਂ ਨੂੰ ਡਿਟੇਲ ਦੇ ਦਿਓ, ਜਿਵੇਂ ਪਹਿਲੇ ਨੰਬਰ ਤੇ ਬੱਕਰੀ ਹੈਗੀ ਆ ਬਈ।
ਇਹਦੇ ਇਹ ਬੱਕਰੀ ਇਹ ਬਸ ਦਿਨਾਂ ਦੇ ਸੂਣ ਵਾਲੀ ਹੈ।
ਠੀਕ ਹੈ।
ਆਪਣੇ ਬਰੀਡਰ ਤੋਂ ਗੱਭਣ।
ਠੀਕ ਹੈ। ਤੇ ਕੁਆਲਿਟੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਬਈ ਕੰਨਾਂ ਦੀ ਤੇ ਚਿੱਟੀਆਂ ਅੱਖਾਂ ਦੇ ਵਿੱਚ ਦੇਖ ਸਕਦੇ ਬਈ।
ਕੁਆਲਿਟੀ ਬਾਈ ਜੀ ਤੁਸੀਂ ਦੇਖ ਸਕਦੇ
ਨੱਕ ਨਕੌੜਾ ਬਹੁਤ ਤਿੱਖਾ ਬੱਕਰੀ ਦਾ, ਦੇਖੋ। ਤੇ ਥਣ ਹਵਾਨੇ ਦੀ ਵੀ ਚੰਗੀ ਹੈ ਬੱਕਰੀ ਬਈ।
ਫੜੀ ਬਾਈ, ਫੜੀ।
ਇਹ ਕਿੰਨੇ ਦੰਦ ਦਾ ਬੱਕਰੀ ਬਈ ਇਹ?
ਇਹ ਅੱਠ ਦੰਦ ਫਰੈਸ਼ ਹੈ ਬਾਈ ਇਹ।
ਅੱਠ ਦੰਦ ਫਰੈਸ਼ ਹੈ।
ਹਾਂ।
ਤੇ ਗੱਭਣ ਕਿੰਨੇ ਟਾਈਮ ਦੀ ਹੈ ਇਹ?
ਇਹ ਗੱਭਣ ਹੋ ਸਾਢੇ ਕੁ ਚਾਰ ਮਹੀਨੇ ਦੀ ਆ।
ਠੀਕ ਹੈ, ਸਾਢੇ ਚਾਰ ਮਹੀਨੇ ਦੀ ਗੱਭਣ ਹੈ ਤੇ ਮਹੀਨਾ ਕੀ ਰਹਿ ਗਿਆ।
ਹੂੰ।
ਠੀਕ ਹੈ। ਤੇ ਇਦੋਂ ਅੱਗੇ ਆ ਬੱਕਰੀ ਆ ਗਈ ਜਿਵੇਂ।
ਇਹ ਪਹਿਲਣ ਪਾਠਾ ਬਾਈ ਇਹ।
ਠੀਕ ਹੈ।
ਇਧਰ ਆ ਪੁੱਤ।
ਹਾਂਜੀ।
ਇਹ ਪਹਿਲਣ ਪਾਠਾ ਇਹ।
ਠੀਕ ਹੈ।
ਇਹ ਚਾਰ ਦੰਦ ਆ ਜੀ।
ਠੀਕ ਹੈ। ਤੇ ਇਹਦੀ ਵੀ ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਈ ਤੁਸੀਂ, ਲੰਮੇ ਕੰਨਾਂ ਵਾਲੀਆਂ ਬੱਕਰੀਆਂ ਵਧੀਆ, ਤੇ ਨੱਕ ਨਕੌੜਾ ਬਹੁਤ ਤਿੱਖਾ, ਦੇਖ ਸਕਦੇ ਵੀਡੀਓ ਵਿੱਚ।
ਨਾ, ਵੇਲ ਵੂਲ ਬਹੁਤ ਚੰਗੀ ਹੈ ਵੈਸੇ।
ਹੂੰ।
ਹਜੇ ਤਾਂ ਪਾਠਾ ਨਾ, ਹਜੇ ਤਾਂ ਬਾਨਾ ਗਾਂ ਜਾ ਕੇ।
ਕਿੰਨੇ ਦੰਦ ਆ ਬਈ ਇਹ?
ਚਾਰ ਦੰਦ ਆ ਬਾਈ ਜੀ।
ਚਾਰ ਦੰਦ ਪਾਠਾ ਬਈ, ਤੁਸੀਂ ਦੇਖ ਸਕਦੇ ਹੋ। ਤੇ ਇਹ ਕਿੰਨੇ ਚਿਰ ਦੀ ਗੱਭਣ ਆ ਬਈ?
ਇਹ ਸਾਢੇ ਕੁ ਤਿੰਨ ਮਹੀਨੇ ਦੀ।
ਠੀਕ ਆ। ਤੇ ਇਹਦੀ ਵੀ ਹਾਈਟ ਹੁਈਟ ਤੁਸੀਂ ਚੈੱਕ ਕਰ ਸਕਦੇ ਹੋ ਬਈ, ਤੇ ਬਹੁਤ ਵਧੀਆ ਚੰਗੀ ਪਾਠਾ ਬਈ। ਤੇ ਇਦੋਂ ਅੱਗੇ ਹੋਰ ਜਿਹੜੇ ਆਪਣੇ ਨਾਲ ਦਿਖਾ।
ਹਾਂ ਬਾਈ ਜੀ, ਇਹ ਆਪਾਂ ਗੱਭਣ ਹੈਗੀ ਆ।
ਠੀਕ ਹੈ।
ਡੇਢ ਤੋਂ ਦੋ ਮਹੀਨਿਆਂ ਮਹੀਨਿਆਂ ਦੀ, ਲੇਕਿਨ ਆਪਾਂ ਖਾਲੀ ਕਰਕੇ ਦੇਵਾਂਗੇ ਬਾਈ।
ਠੀਕ ਹੈ।
ਅੱਠ ਦੰਦ ਇਹ ਆ ਕਿ ਕੱਲ ਨੂੰ ਕੋਈ ਬਾਈ ਕਹੇ ਯਾਰ ਬਾਈ ਝੂਠ ਮਾਰਦੇ ਆ ਉਹ ਚੀਜ਼।
ਇਹ ਖਾਲੀ ਕਰਕੇ, ਠੀਕ ਹੈ। ਹਾਂ ਹਾਂ ਕਿ ਦੋ ਮਹੀਨੇ ਢਾਈ ਤੱਕ ਹਾਂ ਗਾਰੰਟੀ ਨਹੀਂ ਹੁੰਦੀ।
ਕਿਸਮਤ ਅਗਲੇ ਦੀ ਬਾਈ, ਅਗਲੇ ਦੀ ਆ।
ਤੇ ਨੱਕ ਨਕੌੜਾ ਇਹਦਾ ਬਹੁਤ ਤਿੱਖਾ ਬਈ, ਵੀਡੀਓ ਵਿੱਚ ਤੁਸੀਂ ਦੇਖ ਸਕਦੇ।
ਹਾਂ, ਬਰੀਡਰ
ਮਾੜਾ ਕਰਿਓ ਦਿਖਾ।
ਬਰੀਡਰ ਆਪਣੇ ਕੋਲੇ ਆਪਦਾ।
ਦੇਖੋ ਬਈ, ਪੂਰੇ ਤਿੱਖੇ ਨੱਕ ਦੀ ਹੈ। ਇਹ ਕਿੰਨੇ ਦੰਦ ਆ ਬਈ ਇਹ?
ਇਹ ਵੀ ਅੱਠ ਦੰਦ ਪੁੱਤੇ।
ਅੱਠ ਦੰਦ ਫਿਰ।
ਹਾਂ, ਫਰੈਸ਼ ਹੈ।
ਤੇ ਇਹ ਵੀ ਚੰਗੀ ਬੱਕਰੀ ਹੈ ਬਈ।
ਹੂੰ।
ਤੇ ਇੱਧਰ
ਚੱਲ ਇਧਰ ਆ ਪੁੱਤ,
ਤੇ ਇਦੋਂ ਅੱਗੇ ਬਈ
ਆਇਆ ਪੁੱਤ,
ਇੱਧਰ ਲਿਆਓ ਬਈ।
ਆਇਆ ਇਧਰ ਆਇਆ।
ਤੇ ਆਹ ਬੱਕਰੀ ਵੀ ਕਿੰਨੇ ਦੰਦ ਹੋ ਗਈ ਇਹ? ਇਹ ਵੀ ਅੱਠ ਅੱਠ ਦੰਦ ਹੀ ਹੈ ਵੀ, ਚਿੱਟੀਆਂ ਅੱਖਾਂ ਦੇ ਵਿੱਚ ਆ ਬਈ।
ਅੱਠ ਦੰਦ ਹੈ ਬਾਈ, ਅੱਠ ਦੰਦ ਹੈ ਬਾਈ।
ਤੇ ਇਹ ਕਿੰਨੇ ਟਾਈਮ ਦੀ ਗੱਭਣ ਆ ਬਈ?
ਇਹ ਬਸ ਦਿਨਾਂ ਤੇ ਸੂਣ ਵਾਲੀ ਬਈ ਯਾਰ, ਦੋ ਚਾਰ ਦਿਨਾਂ ਦੀ ਸੂਪੂਗੀ।
ਠੀਕ ਹੈ, ਇਹ ਵੀ ਦਿਨਾਂ ਦੀ ਸੂਣ ਵਾਲੀ ਆ। ਤੇ ਕੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਚੌੜਾ ਕੰਨ ਤੇ ਲੰਮੇ ਕੰਨਾਂ ਦੀ ਵੀ ਬੱਕਰੀ, ਤੇ ਇਹ ਵੀ ਸੇਲ ਵਾਸਤੇ ਆ। ਤੇ ਇਦੋਂ ਅੱਗੇ ਹੋਰ ਨਗ ਜਿਹੜੇ ਆਪਣੇ।
ਆਹ ਚਾਰ ਦੰਦ, ਇਹ ਸੂਈ ਆ, ਤਾਜੀ ਸੂਈ ਆ।
ਠੀਕ ਹੈ।
ਇਹ ਪਹਿਲਣ ਪੱਠ ਹੈ, ਚਾਰ ਦੰਦ ਦਾ।
ਠੀਕ ਹੈ। ਚਾਰ ਦੰਦ ਪਾਠਾ ਬਈ।
ਹਾਂ, ਬੱਚਾ ਦਾ ਸੇਲ ਕਰਦਾ ਸੀਗਾ, ਮੇਲ ਸੀ ਇਹਦਾ।
ਤੇ ਠੀਕ ਹੈ, ਬੱਚਾ ਸੇਲ ਕੱਲੀ ਪਾਠੀ ਹੈ ਇਹ।
ਹਾਂ, ਮੇਲ ਸੀ ਬੱਚਾ ਦਾ, ਉਹ ਸੇਲ ਕਰਦਾ।
ਠੀਕ ਹੈ, ਠੀਕ ਹੈ, ਉਹ ਸੇਲ ਹੋ ਗਿਆ।
ਹਾਂ
ਤੇ ਇਹਦੇ ਵੀ ਕੰਨਾਂ ਕੁੰਨਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਈ। ਤੇ ਤਿੱਖੇ ਨੱਕ ਦੀ ਬੱਕਰੀ, ਸਾਰੀਆਂ ਬੱਕਰੀਆਂ ਵੀ ਤਿੱਖੇ ਨੱਕ ਨਕੌੜੇ ਵਾਲੀਆਂ ਵਧੀਆ ਚੰਗੀਆਂ ਬੱਕਰੀਆਂ ਬਈ। ਤੇ ਹੋਰ ਨਗ ਵੀ ਹੈਗੇ?
ਹਾਂ, ਇੱਕ ਆਹ ਬੱਕਰੀ ਬਈ, ਇਹ ਤਿੰਨ ਮਹੀਨੇ ਦੀ ਗੱਭਣ
ਠੀਕ ਹੈ, ਇੱਧਰ ਲੈ ਆਇਓ। ਬੰਨੀ
ਬੰਨ।
ਕੋਈ ਨਹੀਂ।
ਦੁੱਧ ਦੁੱਧ ਦੀ ਬਹੁਤ ਚੰਗੀ ਬਾਈ ਬੱਕਰੀ, ਬੰਦਾ ਵੀ ਵੀਡੀਓ ਦੇਖੋ ਬਾਈ, ਕੋਈ ਲਿੱਸੀ ਆ, ਬਹੁਤ ਸੋਹਣੀ ਬੱਕਰੀ ਦੁੱਧ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਵੀ ਚਿੱਟੀਆਂ ਅੱਖਾਂ 'ਚ ਪੈਂਦੀ ਹੈ ਹਨਾ।
ਹਾਂ,
ਤੇ ਇਹ ਕਿ- ਕਿੰਨੇ ਉਹ ਚਿਰ ਦੀ ਗੱਭਣ ਆ ਬਈ?
ਇਹ ਤਿੰਨ ਮਹੀਨੇ ਹੋ ਗਏ ਬਾਈ, ਤਿੰਨ ਸਾਢੇ ਮਹੀਨੇ।
ਠੀਕ ਹੈ। ਤੇ ਅੱਠ ਦੰਦ ਦੀ ਇਹ ਵੀ?
ਹਾਂ, ਇਹ ਵੀ ਅੱਠ ਦੰਦਾਂ।
ਅੱਠ ਦੰਦ ਬੱਕਰੀ ਹੈ ਬਈ, ਤਿੰਨ ਮਹੀਨੇ ਦੀ ਗੱਭਣ ਆ ਇਹ।
ਹੂੰ, ਦੁੱਧ ਨੂੰ ਬਹੁਤ ਸੋਹਣੀ ਬਾਈ ਬੱਕਰੀ ਹੈ।
ਤੇ ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਆਪਾਂ ਜੇ ਕੋਈ ਪੁਰਾਣੀ ਵੀਡੀਓ ਪਈ ਆ, ਆਪਾਂ ਉਹ ਵੀ ਦਿਖਾ ਦਾਂਗੇ ਜੇ ਕਿਸੇ ਨੇ ਦੇਖਣੀ ਹੋਵੇ।
ਮੰਨ ਕੇ ਪਿਛਲੇ ਸੂਏ ਸੂਈ ਹੋਣੀ ਜਦੋਂ।
ਜਾਂ ਜਦੋਂ ਸੂਈ ਸੀ। ਹਾਂ, ਬੱਚੇ ਦੋ ਤਿੰਨ, ਇੱਕ ਸੂਏ ਦੋ ਬੱਚੇ, ਇੱਕ ਸੂਏ ਤਿੰਨ ਬੱਚੇ ਦਿੰਦੀ।
ਠੀਕ ਹੈ, ਚੰਗੇ ਦੁੱਧ ਵਾਲੀ। ਠੀਕ, ਠੀਕ ਹੈ, ਠੀਕ ਹੈ। ਤੇ ਇਹ ਜਿਹੜੀਆਂ ਗੱਭਣ ਆ ਵੀ ਇੱਕ ਆਪਣੇ ਘਰ ਦੇ ਬੱਕਰੇ ਤੋਂ ਗੱਭਣ?
ਹੂੰ, ਆਪਣੇ ਘਰ ਦਾ ਬਰੀਡਰ ਆ ਬਾਈ ਜੀ, ਉਹ ਤੋਂ ਗੱਭਣ।
ਠੀਕ ਹੈ, ਉਸੇ ਤੋਂ ਗੱਭਣ ਆ ਰਹੀਆਂ।
ਹਾਂ, ਉਹਦੇ ਗਾਂ ਰਿਜ਼ਲਟ ਆਪਣੇ ਕੋਲ ਆਵੇ, ਸਾਰੇ ਬੱਚੇ ਆਪਦੇ ਆ।
ਠੀਕ ਹੈ, ਆਹ ਬੱਕਰਾ ਉਹਦਾ ਹੈ।
ਇਹ ਬੱਚਾ ਵੀ ਇਹਦਾ ਉਹ ਪੱਠਾ।
ਆਹ ਦੇਖੋ ਬਈ ਕੰਨਾਂ ਦੀ ਕੁਆਲਿਟੀ। ਤੇ ਘਰ ਦੇ ਬਰੀਡਰ ਦਾ ਰਿਜ਼ਲਟ ਆ ਬਾਈਆਂ ਕੋਲੇ, ਘਰੇ ਹੀ ਆ ਬਰੀਡਰ। ਦੇਖੋ ਬਈ, ਤੇ ਹਾਈਟ ਹੂਟ ਵੀ ਤੁਸੀਂ ਚੈੱਕ ਕਰ ਸਕਦੇ। ਕਿੰਨੇ ਟਾਈਮ ਦਾ ਬੱਚਾ ਵੀ ਇਹ?
ਇਹ ਚਾਰ ਮਹੀਨੇ ਦਾ ਬੱਚਾ ਬਾਈ ਜੀ।
ਚਾਰਾਂ ਮਹੀਨਿਆਂ ਦਾ ਬੱਚਾ ਵੀ ਤੁਸੀਂ ਦੇਖ ਸਕਦੇ ਹੋ। ਤੇ ਉਸ ਠੀਕ ਹੈ,
ਆਹ ਵੀ ਪੱਠ ਦੀ ਹੈਗੀ ਆ, ਖੀਰੀ ਪੱਠ, ਇਹਦਾ ਰਿਜ਼ਲਟ, ਪਰ ਇਹ ਆਪਾਂ ਸੇਲ ਨਹੀਂ ਕਰਨੀ ਬਾਈ, ਕਈ ਵਾਰੀ ਕੋਈ ਬਾਈ ਵੀਡੀਓ ਵੇਖਿਆ ਨਾ।
ਖੀਰੀ ਪੱਠ। ਹੂੰ, ਠੀਕ ਹੈ। ਹਾਂ, ਇਹ ਸੇਲ ਨਹੀਂ ਕਰਨੀ, ਵੈਸੇ ਰਿਜ਼ਲਟ ਦਿਖਾਇਆ ਵੀ ਬਰੀਡਰ ਦਾ।
ਹੂੰ, ਹਾਂ,
ਤੇ ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ ਤੇ ਹਾਈਟ ਚੈੱਕ ਕਰ ਲਓ, ਖੀਰੀ ਆ ਹਜੇ ਬਈ, ਤੇ ਚੰਗੀ ਹਾਈਟ ਦੀ ਬੱਕਰੀ ਆ ਵੀ, ਤੁਸੀਂ ਦੇਖ ਸਕਦੇ ਹੋ।
ਹਜੇ ਖੀਰੀ ਬੱਚੇ ਹੈ ਇਹ, ਦਸ ਦਸ ਕੁ ਮਹੀਨਿਆਂ ਦੀ ਬਾਅਦ ਦੁੱਧ ਹੋਊਗੀ।
ਦੇਖੋ ਦਸ ਕੁ ਮਹੀਨੇ ਦਾ ਆਸ ਪਾਸ ਹੈ। ਠੀਕ ਹੈ,
ਹੂੰ, ਹੋਰ ਵੀ ਰਿਜ਼ਲਟ ਆਪਣੇ ਕੋਲ ਹੈਗੇ ਘਰੇ, ਕੋਈ ਬਾਈ ਵੇਖਣਾ ਹੋਵੇ, ਬਾਕੀ ਕਿਸੇ ਨੇ ਕ੍ਰੋਸਿੰਗ ਵਾਸਤੇ ਹੋਵੇ, ਉਹ ਵੀ ਕ੍ਰੋਸ ਕ੍ਰੋਸਿੰਗ ਵੀ ਆਪਣੀ ਹੈਗੀ ਚੱਲਦੀ ਬੱਕਰੇ।
ਠੀਕ ਹੈ, ਠੀਕ ਹੈ, ਠੀਕ ਹੈ। ਜੇ ਕਿਸੇ ਨੇ ਬੱਕਰੀ ਕ੍ਰਾਸ ਕਰਾਉਣੀ ਵੀ ਉਹਦੇ ਬਾਰੇ ਆਪਾਂ ਤੁਹਾਨੂੰ ਬਰੀਡਰ ਦਿਖਾ ਦਿੰਦੇ ਬਾਈਆਂ ਦਾ।
ਹਾਂ,
ਤੇ ਬਾਕੀ ਜਿਹੜਾ ਇਹਨਾਂ ਦਾ ਰੇਟ ਬਈ ਕਿਵੇਂ ਉਹ ਫੋਨ ਤੇ ਫੋਨ ਤੇ ਹੋਊਗਾ?
ਇਹ ਫੋਨ ਫੋਨ ਤੇ ਕਰ ਲਾਂਗੇ ਬਾਈ, ਜਾਇਜ਼ ਰੇਟ ਹੋਊਗਾ ਬਾਈ ਜੀ।
ਠੀਕ ਹੈ, ਠੀਕ ਹੈ,
ਐਵੇਂ ਨਹੀਂ ਆਪਾਂ ਫਾਰਮ ਦੇ ਨਾਂ ਤੇ ਵੀ ਬਾਈ ਮੇਰਾ ਇੰਨਾ, ਮੇਰੀਆਂ ਇੰਨੇ ਦੀਆਂ ਇੰਨੇ ਦੀਆਂ, ਜਿੱਦਾਂ ਲੋਕ ਝੂਠ ਮਾਰੀ ਜਾਂਦੇ।
ਠੀਕ ਹੈ, ਜਾਇਜ਼ ਰੇਟ ਰਹੂ ਪੂਰਾ।
ਹਾਂ ਹਾਂ ਹਾਂ,
ਹਾਂ ਵੀ ਜੇ ਇਹਦੀ ਕੁਆਲਿਟੀ ਹੈ ਜਾਂ ਚੰਗੀ ਬੱਕਰੀ ਉਹਦੇ ਹਿਸਾਬ ਨਾਲ ਰੇਟ ਹੋਣਾਗਾ। ਬਾਕੀ ਚੰਗੇ ਦੁੱਧ ਵਾਲੀਆਂ ਬੱਕਰੀਆਂ ਸਾਰੀਆਂ।
ਕੁਆਲਿਟੀ ਦੁੱਧ ਨਹੀਂ ਵੀ ਬਾਈ ਜੀ, ਬਹੁਤ ਸੋਹਣੀਆਂ ਬੱਕਰੀਆਂ।
ਹਾਂ, ਪੂਰੀ ਗਰੰਟੀ।
ਬਾਕੀ ਜੇ ਆਪਾਂ ਪਾਵਾਂਗੇ ਨਾ ਕੁਛ, ਦੁੱਧ ਦੇ ਨਹੀਂ ਕਿੱਥੋਂ ਇਹਨਾਂ ਨੂੰ ਪਾਉਣ ਦੇ ਸਿਰ ਤੇ, ਚਾਹੇ ਮੱਝ ਹੋ ਗਈ, ਗਾਂ ਹੋ ਗਈ, ਜੇ ਕੁਛ ਪਾਵਾਂਗੇ ਤਾਂ ਹੀ ਇਹਨਾਂ ਨੇ ਦੇਣਾ ਉਹਨਾਂ ਨੇ।
ਹਾਂ, ਸਹੀ ਗੱਲ ਹੈ। ਹਾਂ ਹਾਂ, ਸਹੀ ਗੱਲ, ਤਾਂ ਹੀ ਹੈ, ਤਾਂ ਹੀ ਹੈ। ਤੇ ਆਪਣਾ ਐਡਰੈਸ ਦੱਸ ਦਿਓ ਪਹਿਲਾਂ ਬਈ।
ਆਪਣਾ ਬਾਈ ਜੀ ਪਿੰਡ ਚੱਕ ਮੋਦਲੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ,
ਨਾਮ ਮੇਰਾ ਜਗਮੀਤ ਫੌਜੀ ਹੈ ਜੀ।
ਠੀਕ ਹੈ। ਤੇ ਹਾਂਜੀ, ਸੋ ਹਾਂਜੀ ਵੀ ਜਿਹਨੇ ਇਹ ਬੱਕਰੀਆਂ ਲੈਣੀਆਂ ਨੰਬਰਾਂ ਦੇ ਕਰ ਲਿਓ ਸੰਪਰਕ, ਬਾਕੀ ਵੀ ਸਕਰੀਨ ਤੇ ਵੀ ਨੰਬਰ ਚੱਲੂਗਾ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਬੱਕਰੀ ਖਰੀਦ ਸਕਦੇ ਹੋ।
ਫੋਨ ਨੰਬਰ ਆਪਣਾ ਅਠਾਨਵੇਂ ਇੱਕ ਸਤਵੰਜਾ ਜੀ ਬਿਆਲੀ ਪੰਜ ਸਤਵੰਜਾ।
ਪਿੰਡ ਚੱਕ ਮੋਤਲੇ ਵਾਲਾ, ਤੇ ਇੱਥੇ ਆ ਕੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋ। ਤੇ ਬਾਕੀ ਆਪਾਂ ਇਸ ਤੋਂ ਅੱਗੇ ਤੁਹਾਨੂੰ ਆਪਾਂ ਬਰੀਡਰ ਵੀ ਦਿਖਾਵਾਂਗੇ ਬਾਈ।
ਨਾਲ
ਸੋ ਹਾਂਜੀ ਵੀ ਤੁਸੀਂ ਦੇਖ ਸਕਦੇ ਹੋ ਆ ਬਰੀਡਰ ਆ ਬਾਈਆਂ ਕੋਲੇ। ਤੇ ਇਹ ਕਿੰਨੇ ਦੰਦ ਆ ਬਈ ਬਰੀਡਰ ਇਹ?
ਇਹ ਛੇ ਦੰਦ ਆ ਬਈ ਇਹ।
ਛੇ ਦੰਦ ਆ ਜੀ।
ਹਾਂ
ਤੇ ਕੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਹੁਤ ਚੌੜਾ ਕੰਨ ਆ, ਦੇਖੋ ਬਈ, ਤੇ ਲੰਮੇ ਬਹੁਤ ਆ ਕੰਨ। ਤੇ ਇਹ ਸਟੱਡ ਸਰਵਿਸ ਵੀ ਓਪਨ ਆ ਬੱਕਰੇ ਦੀ, ਜੇਕਰ ਕਿਸੇ ਨੇ ਬੱਕਰੀ ਕ੍ਰਾਸ ਕਰਾਉਣੀ ਉਹ ਵੀ ਨੰਬਰਾਂ ਤੇ ਕਰ ਲਿਓ ਸੰਪਰਕ। ਬਾਕੀ ਹਾਈਟ ਹੂਟ ਤੁਸੀਂ ਚੈੱਕ ਕਰ ਸਕਦੇ ਹੋ ਬੱਕਰੇ ਦੀ, ਬਹੁਤ ਜ਼ਿਆਦਾ।
ਨਾ,
ਕਿੰਨੀ ਹਾਈਟ ਹੋਊਗੀ ਵੀ ਇਹਦੀ?
ਇਹ ਬਾਈ ਨਾਪੀ ਨਹੀਂ ਯਾਰ, ਹੋਊਗੀ ਤਰਤਾਲੀ ਤਰਤੂਲੀ ਚੁਤਾਲੀ ਦੇ।
ਤਰਤਾਲੀ ਦੇ ਡੇਢ ਗੇੜ ਹੈਗੀ ਹੈ।
ਹਾਂ, ਹਜੇ ਤਾਂ ਬੱਚਾ ਬਾਈ ਜੀ ਇਹ।
ਠੀਕ ਹੈ, ਠੀਕ ਹੈ। ਤੇ ਜਿਹੜੀਆਂ ਬੱਕਰੀਆਂ ਆਪਾਂ ਸੇਲ ਕਰਨੀਆਂ ਸਾਰੀਆਂ ਇਸੇ ਤੋਂ ਗੱਭਣ?
ਸਾਰੀਆਂ ਬਾਈ ਜੀ ਇਸੇ ਤੋਂ ਗੱਭਣ।
ਸਾਰੀਆਂ ਵੀ ਇਸੇ ਤੋਂ ਗੱਭਣਾ। ਬੱਕਰਾ ਤੁਸੀਂ ਦੇ ਸਕਦੇ ਹੋ ਫੁੱਲ ਹਾਈਟ ਦੇ ਵਿੱਚ ਤੇ ਕੰਨਾਂ ਕੁੰਨਾਂ ਦੀ ਕੁਆਲਿਟੀ ਬਹੁਤ ਘੱਟ ਆਉਂਦੀ ਵੀ ਇਹੋ ਜਿਹੀ ਕੁਆਲਿਟੀ, ਕੰਨਾਂ ਦੀ ਚੌੜਾ ਕੰਨ ਤੇ ਵਧੀਆ ਕੁਆਲਿਟੀ ਦੇ ਵਿੱਚ।
ਨਾ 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 ਕੱਲ ਕੀ ਯਾਰ।
ਤੇ ਜੇ ਬਾਈ ਕਿਸੇ ਨੇ ਆਖਿਆ ਵੀ ਆਪਾਂ ਬਰੀਡਰ ਵੀ ਲੈਣਾ ਤਾਂ ਕਰ ਦਾਂਗੇ ਸੇਲ?
ਆਗੂ ਬਾਈ ਚੰਗੇ ਪੈਸੇ ਲਾਉਣ ਵਾਲਾ ਤਾਂ ਆਪਾਂ ਯਾਰ ਮਨ ਬਣਾ ਵੀ ਲਵਾਂਗੇ ਆਪਣਾ ਬਣ ਗਿਆ ਨਾ।
ਠੀਕ ਹੈ, ਠੀਕ ਹੈ। ਵੀ ਚੰਗਾ ਕਹੀ ਅਗਲਾ ਕਹਿੰਦਾ ਬੱਕਰੀਆਂ ਲੈਣਾ, ਬਰੀਡਰ ਵੀ ਚੰਗਾ ਸ਼ੌਂਕ ਦਾ ਨਵਾਂ ਕੰਮ ਕੀਤਾ ਵਾ ਬੱਕਰਾ ਲੈਣਾ, ਉਹ ਵੀ ਦੇ ਦਾਂਗੇ ਫਿਰ।
ਹੂੰ ਹਾਂ, ਬਾਕੀ ਹਜੇ ਆਪਣਾ ਵਿਚਾਰ ਨਹੀਂ ਕੋਈ ਹੈਗਾ ਬਾਈ।
ਹੈਂ। ਠੀਕ ਹੈ। ਜੇ ਚੰਗੇ ਪੈਸੇ ਵਧੀਆ ਘਰੇ ਰੱਖਣ ਨੂੰ ਆਇਆ ਤਾਂ ਫਿਰ ਉਹਨੂੰ ਤਾਂ ਫਿਰ ਛੱਡਣਾ ਹੀ ਪਊ।
ਹਾਂ ਹਾਂ, ਵੇਖ ਲਾਂਗੇ ਬਾਈ ਬਾਕੀ ਕੋਈ ਚੰਗਾ ਭਰਾ ਘਰੇ ਰੱਖ, ਹਾਂ ਘਰੇ ਰੱਖਣਾ ਹੈ।
ਠੀਕ ਹੈ, ਚਲ ਆਪਣੇ ਕਹਿੰਦੇ ਛੱਡ ਦੇ ਜੇ।
ਬਾਕੀ ਤੇਰਾ ਮਾਂ ਤਾਂ ਜ਼ਰੂਰ ਕਰਾਈ ਬਾਈ ਯਾਰ, ਕੋਈ ਵੀਡੀਓ ਵੇਖ ਕੇ ਆਉਂਦਾ ਆਪਣੇ।
ਠੀਕ ਹੈ। ਸੋ ਹਾਂਜੀ ਵੀ ਜੇ ਕਿ ਕਿਸੇ ਨੇ ਘਰੇ ਰੱਖਣ ਨੂੰ ਬਰੀਡਰ ਲੈਣਾ, ਆਪਾਂ ਬਰੀਡਰ ਵੀ ਕਰਾ ਦਾਂਗੇ ਸੇਲ ਬਾਈ ਤੋਂ। ਬਾਈ ਕਹਿੰਦੇ ਵੇਚਣਾ ਤਾਂ ਨਹੀਂ, ਪਰ ਜੇ ਕਿਸੇ ਨੇ ਘਰੇ ਸ਼ੌਂਕ ਨਾਲ ਰੱਖਣਾ ਤਾਂ ਉਹਨੂੰ ਦੇ ਦਾਂਗੇ ਬਾਈ ਕਹਿੰਦੇ। ਤੇ ਬਾਕੀ ਬਈ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।